ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਗ 20ਵੀਂ ਸਦੀ ਦੇ ਕਈ ਮਹਾਨ ਹਿੰਦੁਸਤਾਨੀਆਂ ਦੀ ਪਹਿਚਾਣ ਨਾਲ ਜੁੜੀ ਹੋਈ ਹੈ, ਜਿਨ੍ਹਾਂ ਵਿੱਚ ਖਾਸ ਤੌਰ ਤੇ ਸਵਾਮੀ ਵਿਵੇਕਾਨੰਦ, ਡਾਕਟਰ CV Raman, doctor Radhakrishnan, Lala Lajpat Rai, Swami Agnivesh ਆਦਿ ਦੇ ਨਾਮ ਸ਼ਾਮਲ ਹਨ। ਮਹਾਤਮਾ ਗਾਂਧੀ ਵੀ ਪਹਿਲਾਂ ਦਸਤਾਰਧਾਰੀ ਸਨ। ਬਾਅਦ ਵਿੱਚ ਡਰਬਨ ਵਿਖੇ ਸੇਠ ਅਬਦੁੱਲਾ ਦਾ ਕੇਸ ਲੜਨ ਸਮੇਂ ਜਦੋਂ ਉਹ ਮੈਜਿਸਟ੍ਰੇਟ ਸਾਹਮਣੇ ਪੇਸ਼ ਹੋਏ ਤਾਂ ਉਹਨਾਂ ਨੂੰ ਪਗੜੀ ਉਤਾਰਨ ਦੇ ਹੁਕਮ ਦਿੱਤੇ ਗਏ, ਕਿਉਂਕਿ ਉਹਨਾਂ ਦੇਸ਼ਾਂ ਵਿੱਚ ਸਤਿਕਾਰ ਵਜੋਂ ਹੈਟਸ ਆਫ ਦੀ ਰੀਤ ਹੈ, ਨਾ ਕਿ ਸਿਰ ਕੱਜਣ ਦੀ। ਡਾਕਟਰ CV Raman ਵੀ ਜਦ ਨੋਬਲ ਪ੍ਰਾਈਜ਼ ਲੈਣ ਲਈ ਦਸੰਬਰ 1930 ਵਿੱਚ ਸਟਾਕਹਾਲਮ ਪਹੁੰਚੇ ਤਾਂ ਉਹਨਾਂ ਹਮੇਸ਼ਾ ਵਾਂਗ ਆਪਣੇ ਸਿਰ ਤੇ ਦਸਤਾਰ ਬੰਨ੍ਹੀ ਹੋਈ ਸੀ। ਉਹ ਖੁਦ ਲਿਖਦੇ ਹਨ ਕਿ ਉਹਨਾਂ ਦੀ ਦਸਤਾਰ ਕਰਕੇ ਹੀ ਸਾਰੀ ਦੁਨੀਆ ਨੂੰ ਪਤਾ ਲੱਗਾ ਕਿ ਇੱਕ ਹਿੰਦੁਸਤਾਨੀ ਨੂੰ ਨੋਬਲ ਪ੍ਰਾਈਜ਼ ਮਿਲਣ ਜਾ ਰਿਹਾ ਹੈ। ਸੋ ਮਹਾਤਮਾ ਗਾਂਧੀ ਨੇ ਦਸਤਾਰ ਨੂੰ ਹਮੇਸ਼ਾ ਦੇ ਲਈ ਤਿਆਗ ਦਿੱਤਾ, ਪਰ ਡਾਕਟਰ CV Raman ਵਰਗਿਆਂ ਨੇ ਇਸ ਦੀ ਪਹਿਚਾਣ ਨੂੰ ਦੁਨੀਆ ਦੇ ਵਿੱਚ ਕਾਇਮ ਰੱਖਿਆ।